ਪੰਜਾਬ ਸਰਕਾਰ ਦੁਆਰਾ ਨਸ਼ੇ ਦੇ ਖਿਲਾਫ ਚੇੜੇ ਗਏ ਯੁੱਧ ਅਭਿਆਨ ਦੇ ਤਹਿਤ ਜ਼ਿਲ੍ਹਾ ਫਤਿਹਗੜ ਸਾਹਿਬ ਪੁਲਿਸ ਨੇ हल्का अमलोह के गांव मछराई खुर्द में नशा तस्करों के खिलाफ अभियान चलाया आज की कार्रवाई के दौरान शामलात जमीन पर बने एक नशा तस्कर के घर को ध्वस्त कर दिया गया पंजाब सरकार की नशे के खिलाफ मुहिम को लेकर सरकार की ओर से सख्त निर्देश जारी किए गए हैं, जिसके तहत बुलडोजर की कार्रवाई जारी है फतेहगढ़ साहिब के एस शुभम अग्रवाल ने बताया की आज इसी के तहत जिला फतेहगढ़ साहिब के हल्का अमलोह के गाँव मछराई खुर्द में कार्रवाई की गई है यह कार्रवाई हरजीत सिंह बिल्ला नाम के शख्स के घर पर की गई इस परिवार पर 22 मामले दर्ज हैं बिल्ला की मां और बेटा जेल में हैं इस पूरे परिवार पर मामला दर्ज किया गया है आगे शुभम अग्रवाल ने मीडिया से क्या कहा सुने इस रिपोर्ट में मस्टाय कुर्देव विच खड़े हैं तो इतने एक हरजीत सिंह उर्फ बिल्ला नाम दा व्यक्ति है जिदे ते 4 परजे एनडीपीएस ते दर्ज ने पिछले समयों तो ਇੱਕ ਜਿਹੜਾ ਪਰਚਾ ਸੀਗਾ ਲੜਾਈ ਝਗੜੇ ਦਾ ਟੈਂਪ ਟੂ ਮਟਰ ਦਾ ਵੀ ਪਰਚਾ ਇਹਦੇ ਤੇ ਟੋਟਲ ਪੰਜ ਪਰਚੇ ਦਰਜ ਨੇ ਤੇ ਜਿਹੜੇ ਇਹਦੇ ਬਾਕੀ ਪਰਿਵਾਰਿਕ ਮੈਂਬਰ ਐ ਜਿਹਦੇ ਦੀ ਮਾਂ ਹੈਗੀ ਆ ਫਲਜੀਤ ਕੌਰ ਉਹਦੇ ਤੇ ਵੀ ਪਰਚੇ ਦਰਜ ਨੇ ਲੜਾਈ ਝਗੜੇ ਦੇ ਤੇ ਹੋਰ ਤੇ ਹੋਰ ਵੀ ਜਿਹੜੇ ਪਰਿਵਾਰਿਕ ਮੈਂਬਰ ਆ ਉਹਨਾਂ ਤੇ ਇਹਨਾਂ ਤੇ ਜਿਹੜੇ ਹੈਗੇ ਪਰਚੇ ਦਰਜ ਨੇ ਤੇ ਆ ਇਹ ਸਾਰੇ ਜਿਹੜੇ ਨਸ਼ਾ ਵੇਚਣ ਦੇ ਆਦੀ ਸਨ ਤੇ ਵੱਡੇ ਪਦਾਰਥ ਜਿਹੜਾ ਹੈਗਾ ਨਸ਼ੇ ਦੀ ਤਸਕਰੀ ਕਰਦੇ ਸਨ ਇਸੇ ਦੇ ਕਾਰਵਾਈ ਕਰਦੇ ਹੋਏ ਜਿਹੜੀ ਐਕਸਪੈਂਡ ਦੀ ಗ್ರಾಮ ਪੰਚਾਇਤ ਨੇ ਬੜਾ ਇਨਾ ਦਾ ਸਹਿਯੋਗ ਰਿਹਾ ਤੇ ਪੀਡੀਪੀਓ ਸਾਹਿਬ ਦੇ ਨਾਲ ਤੇ ਸਿਵਲ ਪ੍ਰਸ਼ਾਸਨ ਦੇ ਨਾਲ ਇਨਾ ਦੇ ਸਹਿਯੋਗ ਦੇ ਨਾਲ ਅੱਜ ਕਾਰਵਾਈ ਅਮਲ ਚਲਾਈ ਦੀ ਜਿਦੇ ਵਿੱਚ ਇੱਕ ਨਾਜਾਇਜ਼ ਉਸਾਰੀ ਜਿਹੜੀ ਇੱਥੇ ਕਰਤੇ ਕੀਤੀ ਜਾ ਰਹੀ ਸੀਗੀ ਕਿ ਲੀਗਲ ਅਪਰੋਚਮੈਂਟ ਜਿਹੜਾ ਸੀਗਾ ਇਹਨਾਂ ਨੇ ਇੱਥੇ ਕੀਤਾ ਹੋਇਆ ਸੀਗਾ ਇਸ ਕਰਕੇ ਇਹਨਾਂ ਦੀ ਜਿਹੜੀ ਹੈਗੀ ਸਿਵਲ ਪ੍ਰਸ਼ਾਸਨ ਨਾਲ ਮਿਲ ਕੇ ਬੀਡੀਪੀਓ ਸਾਹਿਬ ਵੀ ਆਏ ਕਿ ਐਸਡੀਓ ਸਾਹਿਬ ਵੀ ਨਾਲ ਮਿਲ ਕੇ ਜਿਹੜੀ ਹੈਗੀ ਇਹਨੂੰ ਅਸੀਂ ਅੱਜ ਬਿਲਡਿੰਗ ਨੂੰ ਢਾ ਰਹੇ ਹਾਂ ਤੇ ਅੱਗੇ ਵੀ ਜਿੰਨੇ ਵੀ ਆਪਣੇ ਇਲਾਕੇ ਦੇ ਨਸ਼ਾ ਤਸਕਰ ਇਹਨਾਂ ਨੂੰ ਮੇਰੀ ਸਖਤ ਚੇਤਾਵਨੀ ਹੈ ਕਿ ਤੁਸੀਂ ਆਹ ਤੋਂ ਨਸ਼ਾ ਵੇਚਣਾ ਛੱਡ ਦਿਓ ਜਾਂ ਪੰਜਾਬ ਛੱਡ ਦਿਓ ਬਿਕੋਜ਼ ਸਾਡੀ ਨਗਰ ਸਾਡੀ ਜਿਹੜੀ ਨਿਗਾਹ ਉਹ ਤੁਹਾਡੇ ਤੇ ਹੈ ਤੇ ਅਸੀਂ ਤੁਹਾਨੂੰ ਨਹੀਂ ਬਖਸ਼ਣਾ ਤੇ ਜਿੰਨੇ ਵੀ ਵੀਰ ਜਿਹੜੇ ਦੇ ਵਿੱਚ ਨਸ਼ਾ ਕਿਤਨੇ ਕਿਤੇ ਕਿਉਂਕਿ ਵਿਕਟਿਮ ਹੈਗੇ ਹਨ ਸ਼ਾ ਪੀਨਦੇ ਆਦੀ ਹਨ ਉਹਨਾਂ ਨੂੰ ਸਾਡੇ ਵੱਲੋਂ ਖੁੱਲਾ ਜਿਹੜਾ ਹੈਗਾ ਸਪੋਰਟ ਹੈਗਾ ਤੁਸੀਂ ਸਾਡੇ ਕੋਲ ਆਓ ਤੇ ਅਸੀਂ ਤੁਹਾਨੂੰ ਜਿਹੜੇ ਜੋ ਵੀ ਤੁਹਾਨੂੰ ਮੈਡੀਕਲ ਟਰੀਟਮੈਂਟ ਦੇਣਾ ਹੈ ਡੀ ਐਡਿਕਸ਼ਨ ਸੈਂਟਰ ਚ ਜਾਂ OAT ਸੈਂਟਰ ਚ ਜਾਂ ਜੋ ਵੀ ਤੁਹਾਨੂੰ ਮੈਡੀਸਨ ਦੀ ਲੋੜ ਹੈਗੀ ਆ ਉਹ ਅਸੀਂ ਸਿਵਲ ਪ੍ਰਸ਼ਾਸਨ ਦੇ ਨਾਲ ਤੇ ਜਿਹੜੇ ਹੈਗੇ ਆਪਣੇ ਸਿਵਲ ਹਸਪਤਾਲ ਦੇ ਨਾਲ ਮਿਲ ਕੇ ਤੁਹਾਨੂੰ ਮੁਹੱਈਆ ਕਰਾਵਾਂਗੇ ਤੇ ਅੱਗੇ ਵੀ ਜਿਹੜੀ ਹੈਗੀ ਇਸ ਤਰੀਕੇ ਦੀ ਕਾਰਵਾਈ ਭਵਿੱਖ ਦੇ ਵਿੱਚ ਜਿਹੜੀ ਹੈ ਜਲਦੀ ਰੋਕ ਸਾਡੀ ਨਾ ਕੋਈ ਨਸ਼ਾ ਬਿਲਕੁਲ ਦੇਖ ਚੱਕੀ ਬਈ ਜੀ ਅੱਜ ਵੀ ਕੋਈ ਤੰਨਸ਼ਾ ਮਿਲਿਆ ਨਾ ਕੋਈ ਨਹੀਂ ਆ ਜਿਹੜੇ ਬੰਦੇ ਹੈਗੇ ਪਿੱਛੇ ਇਹਨਾਂ ਦੇ ਕਾਫੀ ਪਰਚੇ ਦਰਜ ਨੇ ਇਹਨਾਂ ਦੇ ਜ਼ਿਆਦਾਤਰ ਪਰਿਵਾਰਿਕ ਮੈਂਬਰ ਜਿਹੜੇ ਹੈਗੇ ਜਾਂ ਤਾਂ ਜੇਲ੍ਹ 'ਚ ਨੇ ਜਾਂ ਫਰਾਰ ਨੇ ਸਾਡੀ ਟੀਮਾਂ ਲਗਾਤਾਰ ਰੇਡ ਵੀ ਕਰਦੀ ਹੈ ਜਿਹੜਾ ਮੇਰੇ ਵਿੱਚ ਮਿਲਣਾ ਹੈਗਾ ਉਹ ਤੇ ਆ ਬਾਕੀ ਅੱਜ ਜਿਹੜੀ ਹੈਗੀ ਆ ਇਹ ਕਾਰਵਾਈ ਸਿਵਲ ਪ੍ਰਸ਼ਾਸਨ ਦੇ ਨਾਲ ਇਹਨਾਂ ਦੇ ਸਹਿਯੋਗ ਦੇ ਨਾਲ ਸਾਰੀ ਅਮਲ ਚਲਾਈ ਜਾਂਦੀ ਹੈ ਤੇ ਅੱਗੇ ਵੀ ਜਿਹੜੀ ਹੈਗੀ ਆ ਇਸ ਤਰੀਕੇ ਦੀ ਕਾਰਵਾਈ ਜਲਦੀ ਹੋਊਗੀ ਸਾਡੇ ਇਲਾਕੇ ਦੇ ਵਿੱਚ ਚੱਲੇਗੀ ਅੱਜ ਸਵੇਰੇ ਰੇਡ ਹੋਈ ਹੈ ਜੀ ਉਹਨੇ ਪੁਲਿਸ ਨੂੰ ਪਿੰਡ ਚ ਨਹੀਂ ਜੀ ਪਿੰਡ ਚ ਸਾਡਾ ਜਿਹੜਾ ਰੂਟੀਨ ਕਸੋ ਆਪਰੇਸ਼ਨ ਚੱਲਦਾ ਰਹਿੰਦਾ ਹੈ ਕਿ ਜੇ ਕੋਈ ਬੰਦਾ ਕੋਈ ਵਿਅਕਤੀ ਜੇ ਕੋਈ ਨਸ਼ਾ ਵੇਚਦਾ ਐ ਇਦਾਂ ਦਾ ਕੁਝ ਹੈਗਾ ਉਹਦੇ ਤੇ ਸਾਡੀ ਕਾਰਵਾਈ ਚੱਲਦੀ ਰਹਿੰਦੀ ਹੈ ਉਹ ਰੂਟੀਨ ਆਪਰੇਸ਼ਨਸ ਹੈ ਜਿਹੜੇ ਕਿ ਚੱਲਦੇ ਰਹਿੰਦੇ ਐ ਬਟ ਕੋਈ ਸਪੈਸਿਫਿਕ ਇਸ ਤਰੀਕੇ ਦਾ ਕੋਈ ਕਾਰਵਾਈ ਨਹੀਂ ਹੈਗੀ ਕਿ ਆਪਾਂ ਕਿਸੇ ਨੂੰ ਚੱਕਿਆ ਹੋ ਤੇ ਬਾਕੀ ਅਗਰ ਜੇ ਕੋਈ ਵਿਅਕਤੀ ਕੋਈ ਇਲੀਗਲ ਐਕਟੀਵਿਟੀ ਚ ਪਾਇਆ ਜਾਂਦਾ ਤੇ ਜ਼ਰੂਰ ਅਸੀਂ ਸਾਡੀ ਟੀਮ ਕਾਰਵਾਈ ਕਰਦੀ ਰਹਿੰਦੀ ਹੈ ਇਸ ਤੋਂ ਪਹਿਲਾਂ ਮੰਡੀ ਗਵਿੰਦਗੜ੍ਹ ਵੀ ਕਾਰਵਾਈ ਸਿਰਫ ਦੀਲੇ ਤੱਕ ਤੋਂ ਤੱਕ ਸੀਮਿਤ ਰਹੀ ਕਿ ਉਹ ਜਿਹੜਾ ਸੀਗਾ ਬਿਕੋਜ਼ ਸੈਂਸਿਟਿਵ ਜਿਹੜੀ ਉਹ ਬਿਲਡਿੰਗ ਸੀਗੀ ਤੇ ਉਸ ਦੀ ਸਾਰੇ ਕੰਡੀਸ਼ਨਸ ਨੂੰ ਦੇਖਤੇ ਹੋਏ ਅਸੀਂ ਉਨੂਟਾ ਹੈ ਸੀਗਾ ਤੇ ਹੁਣ ਕਿਉਂਕਿ ਆ ਬਿਲਡਿੰਗ ਹੈਗੀ ਆ ਇਸ ਨੂੰ ਸਾਡੀ ਕੋਸ਼ਿਸ਼ ਹੈ ਜਿੰਨਾ ਮੈਕਸਿਮਮ ਪੋਸੀਬਲ ਹੋ ਕਿਉਂਕਿ ਅਸੀਂ ਪਬਲਿਕ ਸੇਫਟੀ ਵੀ ਦੇਖਣੀ ਹੈ ਪਬਲਿਕ ਸੇਫਟੀ ਤੇ ਉਹਨੂੰ ਵੀ ਦੇਖਣਾ ਹੈ ਕਿ ਕਿਸੇ ਨੂੰ ਰਿਸਕ ਨਹੀਂ ਪਹੁੰਚਣਾ ਚਾਹੀਦਾ ਉਹ ਸਾਰੇ ਜਿਹੜੀ ਹੈਗੀ ਕੰਡੀਸ਼ਨਸ ਨੂੰ ਉਹਨਾਂ ਕਿਨੇ ਨੈਸ਼ਨਲ ਸਟੇਟਮੈਂਟ ਦੇ ਰਹੇ ਹਨ ਜੀ ਪਿਛਲੇ 2 ਟਾਈ ਮਹੀਨਿਆਂ ਦੇ ਵਿੱਚ ਕਰੀਬ 80 ਤੋਂ ਉੱਤੇ ਬੰਦੇ ਜਿਹੜੇ ਹੈਗੇ ਆ ਸਾਡੇ ਡੀਐਸਐਕਸ਼ਨ ਸੈਂਟਰ ਚ ਜਿਹੜੇ ਹੈਗੇ ਆ ਦਾਖਲ ਕੀਤੇ ਗਏ ਹੋਰ ਤੱਕ ਤੇ ਅੱਗੇ ਵੀ ਸਾਡੇ ਵੱਲੋਂ ਖੁੱਲਾ ਸਦਾ ਹੈ ਤੇ ਅਸੀਂ ਜਿਹੜੇ ਹੈਗੇ ਪਿੰਡਾਂ ਦੇ ਵਿੱਚ ਕਾਲਜਾਂ ਦੇ ਵਿੱਚ ਜਾ ਜਾ ਕੇ ਸਾਡੇ ਅਫਸਰ ਅਸੀਂ ਆਪ ਵੀ ਜਿਹੜੇ ਹੈਗੇ ਆ ਲਗਾਤਾਰ ਸੈਮੀਨਾਰ ਸਿੰਘ ਸੰਬੰਧੀ ਆਰਗੇਨਾਈਜ਼ ਕਰਾਉਂਦੇ ਆ ਤੇ ਲੋਕਾਂ ਨੂੰ ਜਾਗਰੂਕ ਵੀ ਕਰਦੇ ਆ ਤੇ ਸਾਡੇ ਵੱਲੋਂ ਖੁੱਲਦਾ-ਖੁੱਲ੍ਹਾ ਨਿਮੰਤਰਣ ਹੈ ਕੋਈ ਵਿਅਕਤੀ ਕਿਸੇ ਵੀ ਤਰੀਕੇ ਦਾ ਜੇ ਅਗਰ ਉਹਨੂੰ ਕੋਈ ਆਪਣਾ ਟ੍ਰੀਟਮੈਂਟ ਕਰਾਉਣਾ ਹੈ ਦਾ ਵਿਕਟਿਮ ਯਾਰ ਡਰਗ ਜਿਹੜਾ ਹੈਗਾ ਪੀਨਦਾਦੀ ਹੈ ਬਟ ਉਹ ਟ੍ਰੀਟਮੈਂਟ ਕਰਾਉਣਾ ਚਾਹੁੰਦਾ ਹੈ ਇਸ ਨਸ਼ੇ ਤੋਂ ਨਿਕਲਣਾ ਚਾਹੁੰਦਾ ਹੈ ਤੇ ਸਾਡੇ ਵੱਲੋਂ ਉਹਦਾ ਪੂਰੀ ਹਰ ਤਰੀਕੇ ਨਾਲ ਉਹਦੀ ਮਦਦ ਕੀਤੀ ਜਾਂਦੀ ਹੈ ਤੇ ਅੱਗੇ ਵੀ ਅਸੀਂ ਕਰਦੇ ਰਹਿਣਾ ਜਿਲ੍ਹੇ ਕਿੰਨੇ ਸੈਂਟਰ ਬਣਾਇਆ ਕਰਦੇ ਸੀ ਇੱਕ ਤਾਂ ਸਾਡਾ ਜੀ ਜਿਹੜਾ ਆਪਣਾ ਡੀ ਅਡਿਕਸ਼ਨ ਸੈਂਟਰ ਇੱਕ ਤਾਂ ਸਾਡਾ ਸਰਕਾਰੀ ਡੀ ਅਡਿਕਸ਼ਨ ਸੈਂਟਰ ਉਸ ਤੋਂ ਇਲਾਵਾ ਪ੍ਰਾਈਵੇਟ ਵੀ ਜਿਹੜੇ ਹੈਗੇ ਆ ਅੱਠ ਫੈਸਿਲਿਟੀ ਪ੍ਰਾਈਵੇਟ ਵੀ ਨੇ ਤੇ ਕਰੀਬ 18 ਤੋਂ ਉੱਤੇ ਜਿਹੜੇ OAT ਸੈਂਟਰ ਜਿਲ੍ਹੇ ਦੇ ਵਿੱਚ ਫਲਾ ਲ ਐਕਟਿਵ ਨੇ ਤੇ ਉਹ ਡੀਸੀ ਸਾਹਿਬ ਦੇ ਨਾਲ ਤੇ ਜਿਹੜੇ ਐਸਐਮਓ ਮੈਡਮ ਦੇ ਨਾਲ ਲਗਾਤਾਰ ਸਾਡੀ ਜਿਹੜੀ ਹੈ ਕਿ ਡਿਸਟ੍ਰਿਕਟ ਇੰਟਰ ਇੰਟਰਾ ਡਿਸਟ੍ਰਿਕਟ ਜਿਹੜੀ ਕੋਆਰਡੀਨੇਸ਼ਨ ਕਮੇਟੀ ਵੀ ਬਣੀ ਹੋਈ ਹੈ ਤੇ ਕੋਈ ਵੀ ਇਨਫੋਰਮੇਸ਼ਨ ਜਿਹੜੀ ਸਾਡੇ ਕੋਲ ਆਂਦੀ ਹੈ ਉਹ ਅਸੀਂ ਸਮੇਂ ਸਬਸਤ ਸਪਰਟ ਕਰਦੇ ਹਾਂ